ਹਾਂਜੀ ਮਿੱਤਰੋ, ਅੱਜ ਆਪਾਂ ਜਾਣਾ ਆ ਅਨੰਦਪੁਰ ਸਾਹਿਬ ਨੈਣਾ ਦੇਵੀ ਮਾਤਾ। ਜਾਣਾ ਆਪਾਂ ਚਹੇੜੂ ਤੋਂ ਲਵਲੀ ਦੇ ਨਾਲ, ਤੇ ਪਾਰਟੀ ਬੁੱਕ ਆ। ਦੋ ਗੱਡੀ ਦੋ ਹੀ ਗੱਡੀਆਂ ਆਪਣੀਆਂ ਬੁੱਕ ਆ, ਅੱਜ ਰੂਟ ਤੇ ਕੋਈ ਵੀ ਨਹੀਂ। ਤੇ khuralgarh ਜਾਣੀ ਆ ਇੱਕ, ਉਹ ਵੀ ਅਨੰਦਪੁਰ ਸਾਹਿਬ ਜਾਣੀ ਆ, ਸ਼ਾਇਦ ਟੱਕਰੇ ਹੋਈ ਜਾਣ। ਅੱਜ ਆਪਾਂ ਬੁਲਾਉ ਬਣਾਉਂਦੇ ਆ ਬਲੌਗ। ਘਰੋਂ ਮੈਂ ਤਾਂ ਨਹੀਂ ਸ਼ੁਰੂ ਕੀਤਾ, ਸਾਰੇ ਉਸ ਸੁੱਤੇ ਪਏ ਆ, ਕਾਹਨੂੰ ਤੰਗ ਕਰਨੇ ਆ ਨਾ, ਤੇ ਇੱਥੇ ਪਹੁੰਚ ਕੇ ਸ਼ੁਰੂ ਕੀਤਾ। ਚਲੋ ਮਿਲਦੇ ਆ ਤੁਹਾਨੂੰ, ਦੇਖਦੇ ਆ ਰਾਹ 'ਚ ਕੀ ਬਣਦਾ ਜੁੜਦਾ ਤੇ ਬਣਾਉਂਦੇ ਆ ਛੋਟਾ ਜਿਹਾ ਬਲੌਗ। ਆਹ ਚ ਖੜੀ ਆਪਣੀ ਭਾਨੋ, ਲਾਡੋ, ਮਾਣੋ, ਜੋ ਮਰਜ਼ੀ ਕਹਿ ਲਓ, ਕਈ ਨਾਂ ਰੱਖਿਓ ਆ ਮੈਂ ਇਹਦੇ। ਤੇ ਜਾਣਾ ਆ ਆਪਾਂ ਮਹੱਲੇ ਤੋਂ, ਚਹੇੜੂ ਤੋਂ। ਭਾਜੀ ਨੇ ਜਾਣਾ ਆ ਦੂਜੀ ਗੱਡੀ ਲੈ ਕੇ, ਉਹ ਅਜੇ ਸੁੱਤਾ ਪਿਆ ਸੀ, ਅਸੀਂ ਇੱਥੇ ਤੱਕ ਆ ਗਏ ਨਾਲ। ਮੇਰਾ ਆਉਂਦੇ ਦਾ ਮੁੱਕ ਗਿਆ ਤੇਲ, ਚੋਕ ਲਾ ਕੇ ਧੱਕਾ ਲਾ ਕੇ ਮਸੀਂ ਪਹੁੰਚਾ ਮੈਂ। ਹੁਣ ਜਾਂਦੇ ਹੋਏ ਉਹ ਵੀ ਲੈ ਕੇ ਜਾਣਾ ਆ ਚੇਤੇ ਨਾਲ। ਚਲੋ ਠੀਕ ਆ, ਮਿਲਦੇ ਆ ਰਸਤੇ 'ਚ।
ਬਹੁਤ ਟਾਈਮ ਹੈ ਨਾ।
ਉਹ ਆਇਆ ਤੂੰ, ਆਪਾਂ ਚੱਲਦੇ ਹਾਂ। ਰਵੀ ਭਾਜੀ ਕਹਿੰਦਾ ਮੈਂ ਨਾਲ ਜਾਣਾ ਇਹਦੇ, ਉਹਦਾ ਦਿਲ ਨਹੀਂ ਲੱਗਦਾ।
ਲੈ ਲਿਆ।
ਆਏ ਟੌਰ ਟੂਰ ਕੱਢ ਕੇ ਬੰਦਾ ਸਾਡਾ ਬੈਠਾ ਅੱਜ। ਚਾਰਜਰ ਰਹਿ ਗਿਆ ਜੀ, ਬੰਦਾ ਕਹਿੰਦਾ ਸਾਡਾ ਇੰਨਾ ਜਾਣਾ, ਇਹਨੂੰ ਛੱਡ ਕੇ ਹੁਣ ਤੋਰ ਕੇ ਆਪਾਂ ਉਹਨਾਂ ਚੱਲਦੇ ਆ। ਆ ਮੇਰੇ ਨਾਲ ਦੀਵਾ ਦੀਵਾ ਜੀ, ਚਾਰਜਰ ਚੂਰਜਰ ਸੀਗਾ ਵਿੱਚ ਇਹਦੇ, ਤੇ ਹੋਰ ਕੋਈ ਵੀ ਦੇਖ ਲੈ ਕੋਈ ਰਹਿੰਦਾ ਤਾਂ। ਆ ਕਿੱਥੇ ਚੱਲੇ?
Khuralgarh and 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 and
ਹਾਂ,
बेटा, तुमसे ना हो पाएगा। हमें तुम्हारे लक्षण बिल्कुल ठीक नहीं लग रहे, तुमसे ना हो पाएगा।
Shri Anandpur Sahib trip ਤੇ ਦੋ ਗੱਡੀਆਂ, ਇੱਕ ਗੱਡੀ ਚੱਲੀ ਆ khuralgarh ਐਂਡ Naina Devi.
ਹਾਂ, ਟ੍ਰਿਪ ਤੇ। ਚਲੋ ਠੀਕ ਆ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਹੁਣ ਤੁਰ ਪਏ ਆ ਚਹੇੜੂ ਪਿੰਡ ਤੋਂ। ਤੁਰਿਆਂ ਨੂੰ ਹਜੇ ਤਕਰੀਬਨ ਪੰਜ ਮਿੰਟ ਹੀ ਹੋਏ ਆ। ਆਪਾਂ ਥੋੜ੍ਹਾ ਜਿਹਾ ਅੱਗੇ ਆਏ ਆ ਬਾਈਪਾਸ ਤੇ ਹੀ, ਕਿਉਂਕਿ ਫਗਵਾੜੇ ਜਾਣ ਦੀ ਲੋੜ ਨਹੀਂ ਪੈਂਦੀ, ਬਾਈਪਾਸ ਨਿਕਲਦਾ ਸਿੱਧਾ। ਆਪਾਂ khuralgarh ਵੀ ਜਾਣਾ ਆ, ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਸੀ ਕਿ khuralgarh ਵੀ ਜਾਣਾ ਆ। ਹੁਣ ਮੈਨੂੰ ਜਦੋਂ ਬੱਸ 'ਚ ਬੈਠੇ ਆ, ਤੁਰੇ ਆ, ਫੇਰ ਪਤਾ ਲੱਗਾ। ਬੱਸ ਚਲਾਉਂਦਾ ਚੋਬਰ ਘੈਂਟ ਹੀ ਲੱਗਦਾ ਤੇ ਘੈਂਟ ਲੱਗਦਾ ਹੀ ਸੀ ਤੇ ਹੈ। ਤੇ ਦੂਜੀ ਗੱਲ, ਕੋਠੀਆਂ ਦੇ ਪਿੱਛੋਂ ਹੈ ਨਾ ਸੂਰਜ ਨਿਕਲਦਾ ਇੰਨਾ ਸੋਹਣਾ ਲੱਗਦਾ ਸਵੇਰੇ ਸਵੇਰੇ ਹੈ ਨਾ, ਕਿਆ ਬਾਤ ਆ। ਮੈਂ ਤਾਂ ਉੱਧਰ ਮੇਰਾ ਧਿਆਨ ਬਾਰ-ਬਾਰ ਜਾਈ ਜਾਂਦਾ। ਚਲੋ ਮਿਲਦੇ ਹਾਂ ਤੁਹਾਨੂੰ khuralgarh ਜਾ ਕੇ। ਮਿੱਤਰੋ, ਟੂਲ ਪਲਾਜ਼ੇ ਤੇ ਪਹੁੰਚ ਗਏ ਆ ਬਰਾਮ ਵਾਲੇ। ਇੱਥੇ ਪਹੁੰਚ ਕੇ ਪਤਾ ਲੱਗਾ ਕਿ ਪੇਟੀਐਮ ਚੱਲਦਾ ਨਹੀਂ। ਇਹ ਪਤਾ ਤਾਂ ਸੀ ਨਹੀਂ ਚੱਲਦਾ, ਹੁਣ ਬਿਲਕੁਲ ਹੀ ਇਹਨਾਂ ਨੇ ਬੰਦ ਕਰਤਾ। ਜਦੋਂ ਪੈਸੇ ਪਾਉਂਦੇ ਆ ਉਹਦੇ ਵਿੱਚ ਪੈਂਦੇ ਨਹੀਂ, ਤੇ ਸਾਡਾ ਹੋ ਗਿਆ ਕੁੰਡਾ। ਜੀਪੇ ਵਗੈਰਾ ਤੇ ਅਸੀਂ ਫਾਸਟੈਗ ਬਣਾਇਆ ਨਹੀਂ ਸੀ। ਹੁਣ ਰੁਪਈਆ ਸੱਤ ਸੌ ਜਾਣ ਦਾ ਲੱਗਣਾ ਤੇ ਸੱਤ ਸੌ ਆਉਣ ਦਾ ਲੱਗਣਾ। ਅੱਧੇ ਪੈਸੇ ਤਾਂ ਆਪਾਂ ਇਹਨਾਂ ਨੂੰ ਹੀ ਦੇ ਚੱਲੇ ਆ, ਦੇਖ ਲਓ।
ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ khuralgarh gurudwara sahib. ਟਾਇਰ ਖੜਕਾਉਣਾ ਪਿਆ, ਟਾਈਮ ਨਾਲ ਬੰਦੇ ਪਹੁੰਚ ਗਏ, ਹਿੰਮਤ ਵਾਲੇ ਆ ਵੀ ਤੜਕੇ ਉੱਠ ਖੜੇ, ਨਹੀਂ ਤਾਂ ਕਈ ਬੰਦੇ ਤੜਕੇ ਚਾਰ ਵਜੇ ਸੱਦ ਲੈਂਦੇ, ਤੁਰਦੇ ਉਹੀ ਅੱਠ ਨੌ ਵਜੇ। ਦੂਜੀ ਗੱਡੀ ਸਾਡੀ ਨੌ ਵਜੇ ਹੀ ਤੁਰੇ ਆ। ਤੇ ਉਹ ਦੇਖੋ ਗੁਰਦੁਆਰਾ ਸਾਹਿਬ, ਉਹ ਦੇਖੋ ਸੰਗਤ ਆਈ ਜਾਂਦੀ ਆ, ਹਜੇ ਰਸ਼ ਇੰਨਾ ਪਿਆ ਨਹੀਂ ਹੈ। ਤੇ ਜਾਂਦੇ ਆ ਉੱਧਰ ਨੂੰ, ਲੰਗਰ ਪਾਣੀ ਹਜੇ ਸ਼ੁਰੂ ਵੀ ਨਹੀਂ ਹੋਇਆ ਸੀਗਾ, ਮੱਥਾ ਮੁੱਥਾ ਟੇਕ ਕੇ ਆਉਂਦੇ ਆ, ਲੰਗਰ ਪਾਣੀ ਛਕਦੇ ਆ। ਤੇ ਬੰਦਾ ਜਿਹੜਾ ਨਾਲ ਆਇਆ ਮੇਰੇ, ਸਭ ਸਾਲੇ ਦੀਵੇ ਹੀ ਆ। ਆਹ ਦੇ ਇਹ ਤੁਰਿਆ ਮਗਰੋਂ ਆ, ਘਬਰਾਹਟ ਇਹਦੇ ਪਹਿਲਾਂ ਹੋਣ ਲੱਗ ਪਈ ਆ। ਆਹ ਦੇ ਕਹਿੰਦਾ ਮੈਨੂੰ ਘਬਰਾਹਟ ਹੁੰਦੀ ਆ। ਚਲੋ ਮੇਰੇ ਕਰਮਾਂ 'ਚ ਆਪ ਹੀ ਕਰ ਲਿਖਿਆ, ਆਪ ਹੀ ਕਰਨਾ ਪੈਣਾ। ਬਲੌਗ ਮੇਰਾ ਵੀਰ ਸਾਰਾ ਦੇਖਿਆ ਕਰੋ ਤੇ ਚੰਗਾ ਮਾੜਾ ਜਿੱਦਾਂ ਦਾ ਹੁੰਦਾ ਆ ਆਪਣੇ ਰਿਵਿਊ ਦਿਆ ਕਰੋ, ਮੈਨੂੰ ਦੱਸਿਆ ਕਰੋ, ਮੈਂ ਉਸ ਹਿਸਾਬ ਨਾਲ ਬਣਾਇਆ ਕਰਾਂ, ਹਨਾ। ਇੱਦਾਂ ਹੀ ਹੋਣਾ ਹੌਲੀ ਹੌਲੀ ਸਿੱਖ, ਇੱਦਾਂ ਦਾ ਇੱਕਦਮ ਤਾਂ ਪਤਾ ਜੰਮਦਾ ਨਿਆਣਾ ਤਾਂ ਤੁਰਨ ਨਹੀਂ ਲੱਗ ਪੈਂਦਾ, ਹਨਾ, ਤੇ ਆਪਾਂ ਨੂੰ ਵੀ ਹੌਲੀ ਹੌਲੀ ਪਤਾ ਲੱਗੂਗਾ। ਮੇਰਾ ਵੀਰ ਜਿੱਦਾਂ ਵੀ ਜਿਹੜੀ ਵੀ ਗਲਤੀ ਹੁੰਦੀ ਆ, ਮੇਰਾ ਭਰਾ ਜਿੰਨੇ ਵੀ ਦੇਖਦੇ ਆ, ਸੌ ਦੋ ਸੌ ਤਿੰਨ ਸੌ ਜਿੰਨਾ ਬੰਦਾ ਵੀ ਦੇਖਦਾ, ਮੇਰੀ ਗਲਤੀ ਕੋਈ ਹੁੰਦੀ ਵਿੱਚ ਉਹਦੇ ਵਿੱਚ ਮੈਨੂੰ ਦੱਸਿਆ ਕਰੋ, ਇੱਦਾਂ ਨਹੀਂ ਇੱਦਾਂ ਕਰ, ਆਪਾਂ ਉੱਦਾਂ ਕਰਿਆ ਕਰਾਂਗੇ।
ਜਦੋਂ ਆਪਾਂ khuralgarh ਜਾਈਦਾ ਆ, ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰੇ ਦੋ ਆ ਉੱਥੇ, ਇੱਕ ਉਰਲੇ ਪਾਸੇ ਆ ਜਿੱਥੇ ਆਪਾਂ ਹੁਣ ਖੜ੍ਹੇ ਆ, ਇੱਕ ਪਹਾੜੀ ਦੇ ਥੱਲੇ ਆ। ਉੱਥੇ ਜਾਣਾ ਬਹੁਤ ਵੀਰੋ ਖਤਰਨਾਕ ਆ, ਉੱਥੇ ਪੁਲਿਸ ਵਾਲਾ ਬੈਠਾ ਆ ਥੱਲੇ, ਵੱਡੀ ਬੱਸ ਜਾਣ ਹੀ ਨਹੀਂ ਦਿੰਦਾ ਕਿਉਂਕਿ ਬਹੁਤ ਮੁਸ਼ਕਲ ਆ ਉੱਥੇ ਜਾਣਾ, ਉੱਤਾ ਤਾਰਨੀ ਬੱਸ ਅਤੇ ਚੜ੍ਹਾਉਣੀ ਬੱਸ। ਮੇਰੀ ਕਿਸਮਤ ਦੇਖ ਲਓ, ਸਵੇਰੇ ਸਵੇਰੇ ਆਪਾਂ ਨੌ ਵਜੇ ਤੋਂ ਪਹਿਲਾਂ ਪਹਿਲਾਂ ਉੱਥੇ ਪਹੁੰਚ ਗਏ ਸੀਗੇ ਅਤੇ ਉੱਥੇ ਮੇਰੇ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਹੀ ਨਹੀਂ ਸੀ ਅਤੇ ਮੈਨੂੰ ਕਿਸੇ ਨੇ ਰੋਕਿਆ ਨਹੀਂ। ਅਤੇ ਮੈਂ ਸਵਾਰੀ ਨੂੰ ਕਹਿੰਦਾ ਸੀ ਕਿ ਵੀਰੋ ਉੱਥੇ ਜਾਣ ਨਹੀਂ ਦਿੰਦੇ, ਪ੍ਰਸ਼ਾਸਨ ਦਾ ਪਹਿਰਾ ਆ, ਥੱਲੇ ਬੱਸ ਵੱਡੀ ਜਾਣ ਨਹੀਂ ਦਿੰਦੇ। ਜਦੋਂ ਮੈਂ ਪਹੁੰਚਿਆ ਉੱਥੇ ਝੂਠਾ ਪੈ ਗਿਆ ਅਤੇ ਫਿਰ ਮੈਂ ਬੱਸ ਥੱਲੇ ਵਾੜੀ ਮਹਾਰਾਜ ਦਾ ਨਾਂ ਲੈ ਕੇ, ਗੁਰੂ ਰਵਿਦਾਸ ਜੀ ਦਾ। ਅਤੇ ਪਹਾੜੀ ਦੇ ਤਾਂ ਥੱਲੇ ਕੋਈ ਉਤਰਦਾ ਨਹੀਂ ਕਿਉਂਕਿ ਬਹੁਤ ਖਤਰਨਾਕ ਆ, ਲੋਕਾਂ ਨੂੰ ਦੇਖ ਲਓ ਤੁਸੀਂ, ਸਾਈਡ 'ਤੇ ਹੋਣ ਨੂੰ ਕਹਿੰਦਾ, ਸਾਈਡ 'ਤੇ ਵੀ ਨਹੀਂ ਹੁੰਦੇ। ਅਤੇ ਬਾਕੀ ਚਲੋ ਥੱਲੇ ਜਾ ਕੇ ਮਿਲਦੇ ਆ, ਦੇਖਦੇ ਆ ਗੁਰਦੁਆਰਾ ਸਾਹਿਬ, ਦਰਸ਼ਨ ਕਰਦੇ ਆ। ਆਹ ਦੇਖ ਲਓ ਤੁਸੀਂ ਰੌਣਕ ਮੇਲਾ ਥੱਲੇ ਗੁਰਦੁਆਰਾ ਸਾਹਿਬ 'ਤੇ। ਇੱਕ ਡਰਾਈਵਰੀ ਦਾ ਇਹ ਵੀ ਪਾਰਟ ਆ ਕਿ ਮੈਂ ਦੇਖ ਲਓ ਕੰਡਕਟਰ ਨੂੰ ਭੇਜਤਾ ਰੋਟੀ ਖਾਣ, ਗੱਡੀ ਸੁੰਨੀ ਛੱਡਣੀ ਨਹੀਂ, ਅਤੇ ਉਹ ਜਾਨੂੰ ਮੁੜ ਕੇ ਆਇਆ ਰੋਟੀ ਖਾ ਕੇ ਅਤੇ ਸਵਾਰੀ ਵੀ ਆ ਗਈ। ਅਤੇ ਹੁਣ ਭੁੱਖੇ ਤੇ ਆਏ ਆ ਸਵੇਰ ਦੇ, ਦੇਖ ਲਓ ਦਸ ਵੱਜ ਚੱਲੇ ਆ, ਨਹੀਂ ਆ ਹਜੇ, ਢਿੱਡ 'ਚ ਖੋਹ ਪੈਂਦੀ ਆ, ਬੁਰਾ ਹਾਲ ਆ। ਤੁਰਨ ਲੱਗੇ ਸਾਨੂੰ ਇੱਕ ਜਾਨਵਰ ਮਿਲਿਆ ਜਿਹਨੂੰ ਦੇਖ ਕੇ ਪਿੰਦੂ ਭਾ ਦਾ ਚੇਤਾ ਆ ਗਿਆ। ਪਿੰਦੂ ਭਾ ਤੂੰ ਯਾਰ ਮਿਲਿਆ ਕਰ ਸਾਨੂੰ, ਕਿੱਥੇ ਆ ਤੂੰ ਹੁਣ, ਤੈਨੂੰ ਦੇਖੇ ਨੂੰ ਕਈ ਦਿਨ ਹੋ ਗਏ। ਆਇਆ ਕਰ, ਗੇੜੀ ਗੂੜੀ ਮਾਰਿਆ ਕਰ, ਸਾਡੇ ਨਾਲ ਘੁੰਮਣ ਫਿਰਨ ਹੀ ਆ ਜਿਆ ਕਰ।
ਆਇਆ ਕਰ ਯਾਰ। ਤੁਰਨ ਲੱਗੇ ਸਾਡੀ ਸਵਾਰੀ ਜਿਹੜੀ ਆ ਬੰਦੇ ਸਾਨੂੰ ਹੋਰ ਰਾਹ ਥਾਣੀ ਲੈ ਕੇ ਗਏ, ਕਿਉਂਕਿ ਉੱਥੇ ਬੱਸ ਚੜ੍ਹਾਉਣੀ ਵੀ ਔਖੀ ਸੀ। ਪਰ ਜਿਸ ਰਾਹ ਥਾਣੀ ਗਏ ਆ ਉਹ ਰਾਹ ਬੜਾ ਪਿਆਰਾ ਸੀ, ਇੰਨਾ ਸੋਹਣਾ ਸੀ। ਟੁੱਟਾ ਜ਼ਰੂਰ ਸੀ, ਔਖੇ ਬੜੇ ਗਏ ਆ, ਟੋਏ ਬੜੇ ਬੜੇ ਗੋਡੇ ਗੋਡੇ ਜਿਹੇ ਟੋਏ ਸੀ। ਇੱਕ ਪਾਸੇ ਦਰਖਤ ਸੀ, ਇੱਕ ਪਾਸੇ ਪਹਾੜ ਸੀ, ਇੰਨਾ ਜ਼ਿਆਦਾ ਸੋਹਣਾ ਲੱਗਦਾ ਸੀ ਹੈ ਨਾ, ਪੁੱਛੋ ਹੀ ਨਾ। ਪਰਮਾਤਮਾ ਦੀ ਕੁਦਰਤ ਇੰਨੀ ਸੋਹਣੀ ਹੈ ਨਾ, ਆਪਾਂ ਪੰਜਾਬ ਤੋਂ ਛੱਡ ਕੇ ਬਾਹਰਲੇ ਮੁਲਕਾਂ ਨੂੰ ਭੱਜਦੇ ਹਾਂ, ਪਰ ਸਾਡਾ ਪੰਜਾਬ ਹੀ ਇੰਨਾ ਸੋਹਣਾ ਆ ਕਿ ਤੁਸੀਂ ਸੋਚ ਨਹੀਂ ਸਕਦੇ ਇੱਥੇ ਕਿੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਦੇਖਣ ਵਾਲੀ ਆ। ਬਾਕੀ ਜਦੋਂ ਪਹੁੰਚੇ ਅਸੀਂ ਅਨੰਦਪੁਰ, ਉਹ ਕਹਿੰਦੇ ਅਨੰਦਪੁਰ ਸਾਹਿਬ ਨਹੀਂ, ਪਹਿਲਾਂ Naina Devi ਜਾਣਾ ਮੱਥਾ ਟੇਕਣ, ਬੱਸ ਆਪਾਂ ਉੱਧਰ ਨੂੰ ਘੁਮਾ ਲਈ ਆ। ਆਹ ਦੇਖੋ ਤੁਸੀਂ ਕਿੰਨਾ ਸੋਹਣਾ ਦਰਿਆ। ਅਤੇ ਬਾਕੀ ਤੁਹਾਨੂੰ ਹਿਮਾਚਲ ਦੀ ਬਿਊਟੀ ਆ ਜਿਹੜੀ ਉੱਥੇ ਰਾਸਤੇ ਦੇ ਵਿੱਚ ਦਿਖਾਲਦੇ ਆ। ਰਾਸਤੇ ਦੇ ਵਿੱਚ ਰੁਕੇ ਸੀਗੇ, ਕਹਿੰਦੇ ਠੰਡੇ ਪੀਣੇ ਆ, ਸਾਰੀ ਸਵਾਰੀ ਨੂੰ ਠੰਡੇ ਪਿਲਾਉਣੇ ਆ, ਤਾਂ ਬੱਸ ਆਪਾਂ ਰੋਕ ਲਈ ਆ ਅਤੇ ਆਪਾਂ ਵੀ ਮੌਕੇ ਦਾ ਫਾਇਦਾ ਲੈ ਲਿਆ।
ਅਸੀਂ ਤਾਂ ਲਈ ਆ ਹਿੱਲ, ਇਹ ਕਹਿੰਦਾ ਮੈਂ ਲੱਸੀ ਪੀਣੀ ਆ।
ਲੈਣਾ ਪੈਕਟ ਹੋਰ?
ਮੈਂ ਬਸ ਮੈਂ ਲੈ ਲਈ ਆ, ਮੈਂ ਲੱਸੀ ਪੀਂਦਾ ਨਹੀਂ।
ਠੰਡਾ ਪੀ ਲਿਓ।
ਹਾਂਜੀ, ਠੰਡਾ ਵੀ ਪੀ ਲਾਂਗੇ, ਕੋਈ ਨਹੀਂ।
ਕੋਈ ਨਹੀਂ,
ਕੋਈ ਨਹੀਂ ਭਾਜੀ, ਦੇ ਲੈਣੇ ਆ।
ਦਸ ਵਾਲਾ, ਦਸ ਵਾਲਾ।
ਉਹ ਨਹੀਂ ਨਹੀਂ ਭਾਜੀ, ਦੇ ਲੈਣੇ, ਕੋਈ ਨਹੀਂ। ਉਹ ਨਹੀਂ ਨਹੀਂ ਯਾਰ, ਮੈਨੂੰ ਪਹਿਲਾਂ ਤਾਂ ਤੂੰ ਸਾਸੀ ਹੀ ਚੱਕ ਲੈਂਦਾ ਕੋਈ।
कोई सेंस है इस बात की?
ਹਾਂਜੀ, ਅਸੀਂ ਤੁਰ ਪਏ ਸੀ ਠੰਡੇ ਠੁੰਡੇ ਪੀ ਕੇ। ਮੈਂ ਹਿੱਲ ਪੀ ਲਈ ਸੀਗੀ। ਉਹਨਾਂ ਨੇ ਸਾਡਾ ਵਿਚਾਰਿਆਂ ਨੇ ਪੈਸਾ ਕੋਈ ਲੱਗਣ ਨਹੀਂ ਦਿੱਤਾ। ਦੂਰੋਂ ਪਹਾੜ ਦੇਖੋ ਕਿੰਨੇ ਸੋਹਣੇ ਲੱਗਦੇ ਆ, ਉੱਤੇ ਮਹਾਮਾਈ ਦਾ ਭਵਨ ਦੀਦਾ ਆ ਦੂਰੋਂ, ਬਹੁਤ ਸੋਹਣਾ ਲੱਗਦਾ। ਅਤੇ ਜਦੋਂ ਬਾਰਡਰ 'ਤੇ ਪਹੁੰਚੇ ਤਾਂ ਤੁਸੀਂ ਦੇਖੋ ਜਾਮ ਕਿੰਨਾ ਲੱਗਾ ਇੱਥੇ, ਬ੍ਰੇਕਾਂ ਮਾਰ ਮਾਰ ਕੇ, ਕਿਉਂਕਿ ਚੜ੍ਹਾਈ 'ਤੇ ਜਾਮ ਲੱਗਾ ਸੀ ਕਰਕੇ ਹੈ ਨਾ, ਕਲੱਚ ਪਲੇਟਾਂ ਦਾ ਧੂੰਆਂ ਨਿਕਲ ਗਿਆ। ਅੱਧਾ ਪੌਣਾ ਘੰਟਾ ਸਾਨੂੰ ਇੱਥੇ ਲੱਗਾ, ਬੜੇ ਤੰਗ ਹੋਏ। ਹਿਮਾਚਲ ਦੇ ਪਹਾੜ ਅਤੇ ਹਿਮਾਚਲ ਦੀ ਬਿਊਟੀ ਦੇਖੋ ਕਿੰਨਾ ਸੋਹਣਾ ਲੱਗਦਾ। ਚੜ੍ਹਾਈ ਵੀ ਪੂਰੀ ਆ, ਬੱਸ ਦੀ ਵੀ ਜੀਭ ਨਿਕਲੀ ਓ ਆ, ਗਰਮੀ ਵੀ ਪੂਰੀ ਆ ਅਤੇ ਸੋਹਣਾ ਵੀ ਬਹੁਤ ਆ। ਅਤੇ ਚੜ੍ਹਾਈ ਚੜ੍ਹੀ ਜਾਂਦੇ ਹਾਂ, ਮਹਾਮਾਈ ਦੇ ਜਾਂਦੇ ਪਏ ਹਾਂ। ਜਾ ਕੇ ਤੁਹਾਨੂੰ ਦਰਬਾਰ 'ਤੇ ਮਿਲਦੇ ਹਾਂ ਉੱਪਰ ਜਾ ਕੇ। ਦਰਬਾਰ 'ਤੇ ਤਾਂ ਜਾਇਆ ਨਹੀਂ ਜਾਂਦਾ ਹੁੰਦਾ ਡਰਾਈਵਰਾਂ ਤੋਂ, ਬਾਕੀ ਦੇਖਦੇ ਹਾਂ। ਜੈ ਮਾਤਾ ਦੀ।
ਮਿੱਤਰੋ, ਇੱਕ ਤੋਂ ਇੱਕ ਬੱਸ ਆਈ ਹੋ ਆ, ਇੱਕ ਤੋਂ ਇੱਕ। ਆ ਦੇ ਬਾਦਸ਼ਾਹ ਹੋ ਬਾਦਸ਼ਾਹ, ਬਾਦਸ਼ਾਹ ਹੋ ਬਾਦਸ਼ਾਹ। ਇਹ ਇਹ ਆ ਦੇ ਭੰਨ ਲਈ, ਭੰਨ ਲਈ, ਭੰਨ ਲਈ, ਭੰਨ ਲਈ, ਬਸ ਭੰਨ ਲਈ ਆਪਣੀ। ਉਹ ਬੰਦੇ ਨੇ ਬਾਦਸ਼ਾਹ ਬਾਦਸ਼ਾਹ ਕਰਦਾ ਸੀ ਮੈਂ, ਮੇਰੀ ਨਜ਼ਰੇ ਲੱਗ ਗਈ ਖਰੇ, ਬੱਸ ਛੱਡ ਲਈ ਵਿਚਾਰੇ ਨੇ।
ਤੇ ਪਹੁੰਚ ਗਏ ਆ ਮਿੱਤਰੋ ਮਹਾਮਾਈ ਦੇ ਦਰਬਾਰ। ਵਧੀਆ ਸਫ਼ਰ ਕੱਟਿਆ, ਵਧੀਆ ਸੀ ਸਾਰਾ ਕੁਛ। ਤੇ ਚਲੋ ਮੈਂ ਇੱਥੇ ਬਹਿਣਾ ਪੈਣਾ ਹੁਣ, ਜਾ ਤਾਂ ਹੋਣਾ ਨਹੀਂ ਕਿਉਂਕਿ ਇਹ ਬੱਸ ਸੁੰਨੀ ਛੱਡ ਕੇ ਨਹੀਂ ਜਾਇਆ ਜਾਂਦਾ। ਇੱਥੇ ਤੁਹਾਨੂੰ ਪਤਾ ਬੰਦੇ ਤਰ੍ਹਾਂ ਤੋਂ ਤਰ੍ਹਾਂ ਦੇ ਹਨਾ। ਕਿਤੇ ਕਰਮਾਂ 'ਚ ਹੋਇਆ ਤਾਂ ਗੱਡੀ 'ਚ ਆ ਕੇ ਜ਼ਰੂਰ ਤੁਹਾਨੂੰ ਦਰਸ਼ਨ ਕਰਾਵਾਂਗੇ, ਵਧੀਆ ਤੁਹਾਨੂੰ ਰੌਣਕ ਮੇਲਾ ਦਿਖਾਲਾਂਗੇ। ਅੱਜ ਰਸ਼ ਬਹੁਤ ਆ, ਬਹੁਤ ਸੰਗਤ ਆ, ਬਹੁਤ ਟ੍ਰੈਫਿਕ ਆ। ਚੜ੍ਹਾਈ ਚੜ੍ਹਦੀ ਸੀ, ਕੋਈ ਨਾ ਕੋਈ ਬ੍ਰੇਕ ਲਵਾਉਂਦਾ ਸੀ, ਔਖਾ ਥੋੜ੍ਹਾ ਜਿਹਾ। ਤੇ ਚਲੋ ਪਹੁੰਚ ਗਏ, ਹੁਣ ਕਰੀਏ ਆਰਾਮ, ਠੰਡਾ ਠੁੰਡਾ ਪੀਏ ਤੇ ਗੱਲਾਂ ਬਾਤਾਂ ਕਰੀਏ, ਪਈਏ। ਮਿਲਦੇ ਆ ਤੁਹਾਨੂੰ, ਚੰਗਾ ਜੀ, ਸਤਿ ਸ੍ਰੀ ਅਕਾਲ। ਮਿੱਤਰੋ ਦਸ ਸਾਢੇ ਕੁ ਦਸ ਵਜੇ ਇੱਥੇ ਪਹੁੰਚ ਗਏ ਸੀਗੇ ਤੇ ਦੋ ਵੱਜ ਗਏ ਆ, ਸੁੱਤੇ ਪਏ ਅੱਕ ਗਏ ਆ। ਜਾ ਵੀ ਕਿਸੇ ਪਾਸੇ ਨਹੀਂ ਸਕਦੇ ਗੱਡੀ ਛੱਡ ਕੇ, ਕਿੱਥੇ ਜਾਈਏ, ਭੁੱਖੇ ਥਿਆਏ ਬੈਠੇ ਆ। ਹਾਰਡ ਹਾਰਡ ਆ। ਆਹ ਤਾਂ ਬੰਦਾ ਨੀਂਦ ਲਾਈ ਜਾਂਦਾ ਆਪਣੀ, ਇਹਦਾ ਤਾਂ ਸੁੱਖ ਆ।
वाह क्या सीन है, वाह क्या सीन है।
ਹਾਂਜੀ ਮਿੱਤਰੋ, ਅੱਕ ਕੇ ਮੈਗੀ ਲੱਗੇ ਆ ਖਾਣ। ਲੰਗਰ ਪਾਣੀ ਤਾਂ ਕਿਸੇ ਨੇ ਪੁੱਛਿਆ ਨਹੀਂ, ਸਵੇਰ ਦੇ ਭੁੱਖੇ ਬੈਠੇ ਆ। ਤੇ ਆਹ ਦੇਖੋ, ਐਨ ਤਾਂ ਭੋਗ ਪਾਤਾ। ਉਹ ਇਹਨਾਂ ਥੋੜ੍ਹੀ ਜਿਹੀ ਧਰਾਸ ਮਿਲ ਜੂਗੀ, ਫਿਰ ਰਾਹ 'ਚ ਦੇਖ ਲਾਂਗੇ ਕਿਤੇ ਕੁਛ। ਕਿਸੇ ਨੇ ਨਹੀਂ ਪੁੱਛਿਆ ਬਈ, ਕਿਸੇ ਨੇ ਵੀ ਨਹੀਂ, ਬਿਲਕੁਲ ਵੀ ਨਹੀਂ। ਇੱਕ ਬੰਦਾ ਸੀ, ਉਹਨੇ ਆਪਣੇ ਦੋ ਰੋਟੀਆਂ ਮੈਨੂੰ ਖਿਲਾਈਆਂ ਸਵੇਰੇ, ਕਿਉਂਕਿ ਲੰਗਰ ਖਾਣ ਮੇਰੇ ਤੋਂ ਸਵੇਰੇ ਉੱਥੇ ਜਾ ਨਹੀਂ ਹੋਇਆ। ਤੇ ਭੁੱਖੇ, ਬਿਲਕੁਲ ਭੁੱਖੇ, ਬਿਲਕੁਲ ਭੁੱਖੇ ਬੈਠੇ ਆ। ਡਰਾਈਵਰਾਂ ਦੀ ਲਾਈਫ। ਹਾਂਜੀ ਮਿੱਤਰੋ, ਆਪਾਂ ਆਏ ਆ ਚੌਂਕ 'ਚ ਘੁੰਮਣ, ਦੇਖਣ ਨਜ਼ਾਰਾ ਸੋਹਣਾ ਆ ਹਿਮਾਚਲ, ਜਿੱਦਾਂ ਮਰਜ਼ੀ ਕਹਿ ਲਓ ਸੋਹਣਾ ਆ। ਤੈਨੂੰ ਸਿੱਧਾ ਲਿਜਾ ਕੇ ਦਿਖਾ ਲਾਂ, ਉੱਥੇ ਭੈਣ ਚੋ ਡੈਮ ਆ, ਡੈਮ ਦੀਦਾ ਦੂਰੋਂ। ਆ ਜਾ, ਥੋੜਾ ਹੀ ਆ, ਜ਼ਿਆਦਾ ਨਹੀਂ ਹੈਗਾ। ਚੌਂਕ 'ਚ ਆਏ ਆ, ਰੱਛ ਦੇਖੋ, ਅੱਜ ਰੱਛ ਬਹੁਤ ਆ। ਆਹੋ ਹਾਂਜੀ, ਸਵਾਰੀ ਲੱਗ ਪਈ ਆ ਆਉਣ, ਚਾਹ ਮੰਗਾ ਲਈ ਆ, ਤਿਆਰੀ ਜੇ ਆ। ਆਹ ਭਾਜੀ ਆ ਗਿਆ। ਭਾਜੀ ਕਿੱਥੇ ਆ ਸ਼ੌਪ ਆਪਣੀ?
ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮੂਹਰੇ,
ਹਾਂਜੀ ਹਾਂਜੀ ਹਾਂਜੀ। ਕੀ ਨਾਂ ਆ ਸ਼ੌਪ ਦਾ?
ਸੰਤ ਬਾਬਾ ਫੂਲਨਾਥ।
ਭਾਜੀ ਉਹਨਾਂ ਦੀ ਸ਼ੌਪ ਆ ਉੱਥੇ ਝੇੜੂ ਲਵਲੀ ਮੋਰੇ। ਤੇ ਲਗਭਗ ਅੱਧੀਆਂ ਕੁ ਸਵਾਰੀਆਂ ਆਈਆਂ ਹਜੇ, ਤੇ ਤਿਆਰੀ ਆ ਜਾਣ ਦੀ, ਹੋਰ ਅੱਧਾ ਘੰਟਾ ਲੱਗ ਜਾਊਗਾ।
ਚਾਹ ਚੂਹ ਪੀ ਕੇ ਗਰਮ ਹੁੰਨੇ ਆ, ਤੁਰਦੇ ਆ। ਹਾਂਜੀ ਮਿੱਤਰੋ, ਚੱਲੇ ਆ ਹੁਣ ਇੱਥੋਂ, ਤੁਰਨ ਲੱਗੇ ਆ। ਜੇ ਅਨੰਦਪੁਰ ਸਾਹਿਬ ਕਹਿਣਗੇ ਰੋਕਣ ਨੂੰ ਰੋਕ ਲਾਂਗੇ, ਨਹੀਂ ਤਾਂ ਲੰਗਰ ਕਹਿੰਦੇ ਰਾਹ 'ਚ ਛਕਣਾ, ਚਾਹ ਪਾਣੀ ਪੀਣਾ ਆ ਤੇ ਫਿਰ ਤੁਹਾਨੂੰ ਮਿਲਦੇ ਆ। ਜਾਂਦੀ ਵਾਰੀ ਮਹਾਂਮਾਈ ਦੇ ਦਰਸ਼ਨ ਕਰ ਲਓ ਤੇ ਚਲੋ ਤੁਹਾਨੂੰ ਠੀਕ ਆ, ਮਿਲਦੇ ਆ ਰਾਹ 'ਚ। ਚੰਗਾ ਜੀ। ਆਹ ਦੇਖੋ ਸਵੇਰੇ ਬੰਦੇ ਜਿਹੜੇ ਗੁੰਮਸ਼ੁਦਾ ਹੋ ਗਏ ਸੀ, ਇੱਕ ਆਹ ਤੇ ਇੱਕ ਆਹ ਸਾਨੂੰ ਟੱਕਰ ਗਿਆ। ਰੋਟੀ ਲੱਗੇ ਖਾਣ,
ਆਹ ਤਾਂ ਲਸਣੀ ਟੱਕਰਿਆ ਸਾਨੂੰ।
ਰੋਟੀ ਲੱਗੇ ਖਾਣ ਬਰਾਮ ਕੋਲ ਆ ਕੇ, ਤੇ ਭੁੱਖੇ ਰੜ ਗਏ ਅੱਜ, ਬਸ ਬੱਸ ਕਰਾਤੀ।
ਏ ਵਨ ਢਾਬਾ।
ਸਵੇਰ ਦੀਆਂ ਦੋ ਰੋਟੀਆਂ ਖਾਧੀਆਂ, ਉਹ ਵੀ ਜੇ ਭਾਜੀ ਨਾ ਉਹ ਬੰਦਾ ਖਿਲਾਉਂਦਾ ਨਾ।
ਆਹ ਦੇਖ ਲੈ ਬਿੱਟੀ ਨੇ ਕਿੰਨਾ ਗੰਦਾ ਪਿਆ।
ਇੱਕ ਜਿੱਥੇ ਪਾਰਕਿੰਗ ਲੱਗੀ ਸੀ ਉੱਥੇ ਤਾਂ ਹੈ ਹੀ ਕੁਛ ਨਹੀਂ ਸੀ।
ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਨੱਕ ਸਾਫ਼ ਕਰਦੇ ਕਿ ਸਲਾਦ ਕਰਦੇ ਨੇ, ਘੱਟਾ ਹੀ ਇੰਨਾ ਚੜਿਆ।
नहीं, मैं नहीं मानता। बात तो सही है, <laughs> दौड़ना तो पड़ता है।
ਆਹ ਦੇਖੋ ਬਈ,
ਖਾਲੀ ਭਾਂਡਿਆਂ ਦੀ ਕਾਹਤੋਂ ਬਣਾਉਣੀ?
ਖਾਲੀ ਭਾਂਡਿਆਂ ਦੀ ਬਣਾਈ ਹੈ। ਖਾ ਪੀ ਕੇ ਦੇਖੋ ਕਿੰਨੇ ਭਾਂਡੇ ਜੂਠੇ ਕੀਤੇ। ਬਰਾਨ ਟੂਲ ਪਲਾਜ਼ੇ ਤੋਂ ਫਗਵਾੜੇ ਵਾਲੀ ਸਾਈਡ ਪਹਿਲਾਂ ਏ ਵਨ ਢਾਬਾ। ਰੋਟੀ ਪਾਣੀ ਜਿਹਨੇ ਵੀ ਡਰਾਈਵਰ ਭਾਈ ਨੇ ਆਪਣੇ ਖਾਣੀ ਆ, ਇੱਥੇ ਆਓ, ਵਧੀਆ ਰੋਟੀ ਪਾਣੀ, ਵਧੀਆ ਸੇਵਾ ਕਰਦੇ ਆ। ਆਹ ਦੇਖੋ ਚਾਹ ਲੱਗੇ ਹੋਏ ਪੀਣ, ਤੇ ਜ਼ਰੂਰ ਆਇਆ ਕਰੋ ਇੱਥੇ, ਰੁਕਿਆ ਕਰੋ।
ਆਏ ਨਾਲ ਰੋਟੀ
ਇਹ ਨਹੀਂ ਕਿ ਪਹਾੜਾਂ 'ਚ ਜਾ ਕੇ ਰੁਕਣਾ, ਹਿਮਾਚਲੀਆਂ ਦੀ ਜਾ ਕੇ ਸੇਲ ਕਰਾਉਣੀ ਆ, ਇੱਥੇ ਰੁਕਿਆ ਕਰੋ, ਪਤਾ ਲੱਗੇ।
ਆਪਣੇ ਪੰਜਾਬ ਜਾਣਾ।
ਹਾਂ, ਵਧੀਆ ਬੰਦੇ ਆ। ਆਹ ਢਾਬਾ ਆ ਏ ਵਨ, ਤੇ ਆਪਣੀ ਸਵਾਰੀ ਆਪਾਂ ਨੂੰ ਉਡੀਕਦੀ ਆ। ਆਜੋ ਬਾਈ ਚਲੀਏ। ਦੂਜੀ ਗੱਡੀ ਵੀ ਆਪਣੀ ਆ ਗਈ ਸੀਗੀ, ਇਕੱਠੇ ਹੀ ਹੋ ਗਏ। ਹੁਣ ਇਹ ਜਾਣਾ ਜਲੰਧਰ ਚੱਲ ਜਾਣਾ, ਅਸੀਂ ਚਹੇੜੂ ਸਵਾਰੀ ਲਾਉਣੀ ਆ। ਅਸੀਂ ਟਾਈਮ ਨਾਲ ਵਿਹਲੇ ਹੋ ਜਾਣਾ ਇਹਨਾਂ ਤੋਂ। ਚਲੋ
ਆਇਆ ਯਾਰ, ਕਰ ਪੀ ਲੈਂਦੇ।
ਲੱਗੇ ਆ ਤੁਰਨ ਹੁਣ। ਹਾਂਜੀ, ਰੋਟੀ ਪਾਣੀ ਖਾ ਕੇ ਆਪਾਂ ਤੁਰ ਪਏ ਸੀ ਜੀ। ਹੁਣ ਜਾਣਾ ਆ ਚਹੇੜੂ, ਚਹੇੜੂ ਲਾਹਣੀ ਆ ਸਵਾਰੀ, ਲਾ ਕੇ ਆਪਾਂ ਮੁੜ ਕੇ ਜਾਣਾ ਬੱਸ ਸਟੈਂਡ, ਬੱਸ ਖੜ੍ਹੀ ਕਰਕੇ ਜਾਣਾ ਆ ਘਰ, ਫਿਰ ਜਾਣਾ ਆ ਸੌਂ। ਜਾਣਾ ਹੀ ਜਾਣਾ ਆ ਹੁਣ ਬਸ, ਹੁਣ ਨਹੀਂ ਕੋਈ ਕੰਮ ਆ। ਅਤੇ ਰੋਟੀ ਪਾਣੀ ਖਾ ਲਈ ਯਾਰ, ਨੀਂਦ ਆਉਂਦੀ ਆ, ਜਾ ਕੇ ਥੱਕ ਹੋਇਆ ਕਿਉਂਕਿ ਸਵੇਰ ਨੂੰ ਫੇਰ ਬੱਸ 'ਤੇ ਜਾਣਾ ਆ ਅਤੇ ਉੱਠਣਾ ਵੀ ਟਾਈਮ ਨਾਲ ਆ। ਚਲੋ ਮਿਲਦੇ ਆ ਤੁਹਾਨੂੰ ਬੱਸ ਸਟੈਂਡ ਜਾ ਕੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਪਹੁੰਚ ਗਏ ਆ ਫਗਵਾੜੇ। ਫਗਵਾੜੇ ਪਹੁੰਚ ਕੇ ਸਵਾਰੀ ਸੂਰੀ ਲਾਤੀ ਸੀ ਟਾਈਮ ਨਾਲ ਹੀ, ਉਹ ਉਤਰ ਕੇ ਚਲ ਗਿਆ ਸੀ। ਮੋਟਰਸਾਈਕਲ ਮੇਰਾ ਆ ਗਿਆ, ਕਰਨ ਨੇ ਬੈੱਡ ਬਣਾ ਲਿਆ ਤੇ ਆਪਾਂ ਘਰ ਜਾ ਕੇ ਸੌਂਈਏ। ਪਰ ਇੰਨਾ ਆ, ਅੱਜ ਰੋਟੀ ਨੂੰ ਜਿੰਨਾ ਤੰਗ ਹੋਇਆ ਉਹਨਾਂ ਕਦੇ ਨਹੀਂ ਹੋਇਆ। ਰੋਟੀ ਦੇ ਮੁੱਲ ਦਾ ਸਹੀ ਪਤਾ ਲੱਗਿਆ।
ਰੋਟੀ ਦੇ ਮੁੱਲ ਦਾ ਅੱਜ ਸਹੀ ਪਤਾ ਲੱਗਿਆ। ਤੇ ਚਲੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਮੇਰਾ ਭਰਾ, ਤਾਂ ਹੀ ਗੱਲ ਬਣੂਗੀ, ਤਾਂ ਹੀ ਅੱਗੇ ਵਧਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ। ਹਾਂਜੀ, ਘਰ ਨੂੰ ਚਾਲੇ ਪਾ ਲਏ ਆ। ਹੁਣ ਰੋਡ ਪੱਧਰਾ ਆ। ਫਗਵਾੜਾ ਕਿਹੜਾ ਘੱਟ ਸੋਹਣਾ ਲੱਗਦਾ ਰਾਤ ਨੂੰ, ਦੇਖੋ ਲਾਈਟਾਂ ਦੇ ਨਾਲ ਬੱਤੀਆਂ ਸਾਰੀਆਂ ਜਗਦੀਆਂ, ਰੋਡ ਪੱਧਰਾ ਆ, ਸੋਹਣਾ ਲੱਗਦਾ ਆ। ਚਲੋ ਇੱਦਾਂ ਹੀ ਸਾਫ਼ ਸਫਾਈ ਰਹਿਣੀ ਚਾਹੀਦੀ ਆ, ਤਾਂ ਹੀ ਆਪਣੇ ਸ਼ਹਿਰ ਸੋਹਣੇ ਲੱਗੂਗੇ। ਬਾਕੀ ਚੋਬਰ ਦੇਖ ਲਓ ਤੁਸੀਂ ਮੋਟਰਸਾਈਕਲ 'ਤੇ ਬੈਠਾ, ਅਨੰਦਪੁਰ ਸਾਹਿਬ ਵਾਲਾ ਰੋਡ ਬਣਦਾ ਕਰਕੇ ਧੂੜ ਮਿੱਟੀ ਸਾਰੀ ਮੂੰਹ 'ਤੇ ਪਈ ਓ ਆ। ਮੂੰਹ 'ਚ ਵੀ ਮਿੱਟੀ, ਨੱਕ 'ਚ ਵੀ ਮਿੱਟੀ, ਅੱਖਾਂ 'ਚ ਵੀ ਮਿੱਟੀ, ਸਿਰ 'ਤੇ ਵੀ ਮਿੱਟੀ, ਮਿੱਟੀ ਹੀ ਮਿੱਟੀ।
ਹਾਂਜੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਆ ਘਰੇ। ਸਵੇਰੇ ਕਿੱਦਾਂ ਦੇ ਸੀ ਤੇ ਹੁਣ ਦੇਖੋ ਕਿੱਦਾਂ ਦੇ ਆ, ਬੁਰਾ ਹਾਲ ਹੋ ਗਿਆ ਅੱਜ। ਤੇ ਚਲੋ ਫਰੈਸ਼ ਫਰੁਸ਼ ਹੋ ਕੇ ਸੋਈਏ। ਅੱਜ ਦਾ ਬਲੌਗ ਇੱਥੇ ਖਤਮ ਕਰਦੇ ਹਾਂ ਆਪਾਂ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਚੰਗਾ ਜੀ, ਸਤਿ ਸ਼੍ਰੀ ਅਕਾਲ।